ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ਼ੰਭੂ ਬਾਰਡਰ ਤੇ ਖੜੇ ਆ ਬਾਈ ਜੀ, ਰਾਤ ਦੇ 8, 8:30 ਵੱਜ ਰਹੇ ਨੇ ਤੇ ਇੱਥੇ ਇੱਕ ਤੁਹਾਨੂੰ ਚੀਜ਼ ਦਿਖਾਣਾ, ਚਾਦਰ ਲੱਗੀ ਹੋਈ ਹੈ ਹਰੇ ਰੰਗ ਦੀ। ਸਾਹਮਣੇ ਮਿਲਟਰੀ ਖੜੀ ਹੈ। ਜੇ ਉੱਧਰ ਗੱਲ ਕਰੀਏ ਤੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਰੈਸਟ ਕਰ ਰਹੇ ਨੇ, ਰਾਤ ਦਾ ਸਮਾਂ, ਲੰਗਰ ਪਾਣੀ ਛਕ ਰਹੇ ਨੇ ਤੇ ਆਹ ਚਾਦਰ ਲੱਗੀ ਹੋਈ ਆ, ਹਰ ਕੋਈ ਇਸ ਚਾਦਰ ਨੂੰ ਦੇਖ ਕੇ ਜਾ ਰਿਹਾ। ਜਦੋਂ ਨੇੜੇ ਜਾਂਦੇ ਆ ਫਿਰ ਪਤਾ ਲੱਗਦਾ ਅਸਲ 'ਚ ਕੀ ਆ, ਕਿਉਂਕਿ ਦੂਰੋਂ ਨਹੀਂ ਪਤਾ ਲੱਗਦਾ। ਹਰ ਕੋਈ ਸੋਚਦਾ ਵੀ ਹੈ ਕੀ ਚੀਜ਼ ਆ। ਅਸੀਂ ਵੀ ਤੁਹਾਨੂੰ ਦਿਖਾਉਂਦੇ ਆ ਬਾਈ ਜੀ, ਇਹ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੋਈ ਹੈ। ਆਹ ਦੇਖੋ, ਸ਼ੁਭਕਰਨ ਸਿੰਘ ਅਤੇ ਗੁਰਜੰਟ ਸਿੰਘ, ਕਿਸਾਨ ਵੀਰ ਅਮਰ ਰਹਿਣ। ਤੇ ਆ ਬਾਈ ਦੀ ਫੋਟੋ ਵੀ ਲਾਈ ਹੋਈ ਆ ਬਾਈ ਜੀ, ਸ਼ਰਧਾਂਜਲੀ ਦਿੱਤੀ ਹੋਈ ਆ ਬਾਈ ਜੀ। ਠੀਕ ਹੈ ਜੀ, ਉਹ ਸਾਹਮਣੇ ਦੇਖਦੇ ਹੋ, ਦੀਵਾ ਵੀ ਬਾਲਿਆ ਹੋਇਆ। ਠੀਕ ਹੈ ਜੀ, ਇਹ ਸ਼ਰਧਾਂਜਲੀ ਦਿੱਤੀ ਹੋਈ ਆ ਬਾਈਆਂ ਨੂੰ, ਜਿਹੜੇ ਬਾਈ ਸ਼ਹੀਦ ਹੋਏ ਨੇ ਖਨੌਰੀ ਤੋਂ ਬਾਈ ਜੀ, ਬਠਿੰਡਾ। ਸ਼ੁਭਕਰਨ ਸਿੰਘ, ਉਮਰ 21 ਸਾਲ, ਗੋਲੀ ਵੱਜੀ ਆ ਵੀਰ ਨੂੰ ਤੇ ਪਰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਤੇ ਆਹ ਸ਼ਰਧਾਂਜਲੀ ਦਿੱਤੀ ਹੋਈ ਆ। ਦੂਰ ਤੋਂ ਮੈਂ ਵੀ ਦੇਖਿਆ ਵੀ ਆਹ ਗ੍ਰੀਨ ਰੰਗ ਦੀ, ਹਰੇ ਰੰਗ ਦੀ ਚਾਦਰ ਕੀ ਲਾਈ ਹੋਈ ਆ। ਜਦੋਂ ਨੇੜੇ ਆ ਕੇ ਦੇਖਿਆ, ਫਿਰ ਪਤਾ ਲੱਗਿਆ ਵੀ ਸ਼ਰਧਾਂਜਲੀ ਦਿੱਤੀ ਹੋਈ ਆ ਵੀਰਾਂ ਨੂੰ। ਦੇਖ ਸਕਦੇ ਹੋ ਲਿਖ ਕੇ ਫੁੱਲਾਂ ਦੇ ਨਾਲ ਤੇ ਦੀਵਾ ਵੀ ਲਾਇਆ ਹੋਇਆ। ਦੇਖੋ, ਸ਼ੇਅਰ ਕਰ ਦਿਓ ਵੀਡੀਓ ਨੂੰ। ਹਰ ਕੋਈ ਦੇਖ ਰਿਹਾ, ਚਾਦਰ ਨੂੰ ਦੇਖ ਕੇ ਆਉਂਦਾ ਵੀ ਗ੍ਰੀਨ ਰੰਗ ਦੀ ਚਾਦਰ ਹੈ ਕੀ ਹੈ, ਪਰ ਨੇੜੇ ਆ ਕੇ ਪਤਾ ਲੱਗਦਾ ਫਿਰ ਵੀ ਇਹ ਸ਼ਰਧਾਂਜਲੀ ਆ। ਜਿਹੜੇ ਸਾਡੇ ਭਰਾ ਸਾਨੂੰ ਛੱਡ ਕੇ ਗਏ, ਹਮੇਸ਼ਾ ਦਿਲਾਂ ਦੇ ਵਿੱਚ ਰਹਿਣਗੇ, ਅਮਰ ਰਹਿਣਗੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਕਰਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਹਰ ਤੱਕ ਇਸ ਵੀਡੀਓ ਨੂੰ ਪਹੁੰਚਾਇਆ ਜਾ ਸਕੇ ਤੇ ਕਮੈਂਟਾਂ ਜ਼ਰੂਰ ਲਿਖਿਓ, ਜਸਟਿਸ ਫੋਰ ਸ਼ੁਭਕਰਨ ਸਿੰਘ ਤੇ ਗੁਰਜੰਟ ਸਿੰਘ। ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਕਰ ਦਿਓ ਵੀਡੀਓ ਨੂੰ। ਦੇਖੋ, ਹਰ ਕੋਈ ਦੇਖ ਰਿਹਾ ਜੀ। ਇਹ ਸ਼ੰਭੂ ਬਾਰਡਰ ਦੀ ਹੈ ਜੀ। ਸ਼ੰਭੂ ਬਾਰਡਰ ਖੜੇ ਆ ਇਸ ਸਮੇਂ ਜੀ।